ਤੁਹਾਡਾ ਧੰਨਵਾਦ ਜੀ, ਸਾਡੇ ਇਲਾਕੇ 'ਚ।
ਚਾਹ ਬਾਅਦ ਚ ਐਂਡ ਭਖਿਆ।
ਥੋੜਾ ਰਹੀ ਹੈ ਬਾਅਦ ਚ।
ਲੈ ਚਾਹ ਯਾਰ, ਐਂਡ ਭਖਿਆ, ਐਂਡ ਚਾਹ ਦੀ ਲਿਆਓ ਲਿਆਓ ਲਿਆਓ।
ਚੱਲ ਯਾਰ, ਬਾਈ ਪੈਣੇ ਆ, ਇਹਨਾਂ ਕੰਮ ਕਿੱਦਾਂ ਕਰਨਾ ਫਿਰ?
ਹਾਂਜੀ ਮੰਤਰੀ, ਅੱਜ ਕਿਹੜੇ ਬੰਨ੍ਹ ਤੇ ਪਹੁੰਚੇ ਜੀ ਆਪਾਂ ਜੀ?
ਆ ਜੀ ਸਾਡਾ ਜਿਹੜਾ ਰਾਵੀ ਦਾ ਮਤਲਬ ਪਾਣੀ ਕਰਕੇ ਸਾਡਾ ਕੋਹਲੀਆਂ ਅੱਡਾ ਰੁੜਿਆ ਔਰ ਇਸ ਕੋਹਲੀਆਂ ਅੱਡੇ ਦਾ ਬੰਨ ਜਿਹੜਾ ਮਾਰਿਆ ਜਾ ਰਿਹਾ, ਤੁਸੀਂ ਦੇਖ ਰਹੇ ਹੋ ਪਿਛਲੇ ਪੌਣੇ ਦੋ ਦੋ ਘੰਟੇ ਤੋਂ ਮੀਂਹ ਦੇ ਵਿੱਚ ਸਾਡੀਆਂ ਸਾਰੀਆਂ ਫੌਜਾਂ ਐਨ ਸਿਰ ਸੁੱਟ ਕੇ ਕੰਮ ਲਈ ਲੱਗੀਆਂ ਨੇ। ਸੋ ਇੱਕ ਟਾਰਗੇਟ ਸੀਗਾ ਸਾਡਾ ਕਿ ਇੱਕ ਵਜੇ ਤੋਂ ਪਹਿਲੇ ਪਹਿਲੇ ਬੰਨ ਮਾਰਨਾ, ਤੇ ਮੈਨੂੰ ਲੱਗਦਾ ਅਜੇ ਇੱਕ ਵੱਜਿਆ ਨਹੀਂ, ਤੇ ਆਪਾਂ ਇੱਕ ਵਜੇ ਤੋਂ ਪਹਿਲੇ ਪਹਿਲੇ ਕੰਮ ਫਤਿਹ ਕਰ ਦੇਣਾ। ਆਹ ਵੇਖੋ ਸਾਡੇ ਨੌਜਵਾਨ ਮੁੰਡੇ ਕਿੱਦਾਂ ਲੱਗੇ ਆ।
lalchandkataruchak ਜਿੰਦਾਬਾਦ, ਜਿੰਦਾਬਾਦ,
ਅਸੀਂ ਜਿਹੜਾ ਆ ਇਸੇ ਪਾਣੀ ਨੂੰ ਡੱਕਾ ਲਾਉਣ ਦੀ ਕੋਸ਼ਿਸ਼ ਕਰਦੇ ਆ। ਸੋ ਅਰਦਾਸ ਵੀ ਕਰਦੇ ਆ ਕੁਦਰਤ ਦੇ ਅੱਗੇ ਹੱਥ ਬੰਨ੍ਹ ਕੇ ਜੀ, ਬਹੁਤ ਪੰਜਾਬ ਦੇ ਨਾਲ ਮਤਲਬ ਜਿਹੜਾ ਉਹ ਪਾਣੀ ਆ ਗਿਆ, ਹੁਣ ਇਹਨੂੰ ਪਾਣੀ ਤੋਂ ਸਾਡਾ ਛੁਟਕਾਰਾ ਹੋਵੇ। ਸੋ ਮੈਨੂੰ ਖੁਸ਼ੀ ਆ ਵੀ ਅੱਜ ਚਾਰ ਪੰਜ ਸੌ ਬੰਦਾ, ਜਿੰਨਾ ਵੀ ਆਮ ਆਦਮੀ ਪਾਰਟੀ ਦਾ ਬੰਦਾ ਹੋਵੇ, ਆਮ ਆਦਮੀ ਪਾਰਟੀ ਦੇ ਲੀਡਰ ਹੋਣ, ਪਿੰਡਾਂ ਦੇ ਸਰਪੰਚ ਹੋਣ ਤੇ ਸਮਾਜ ਸੇਵੀ ਤੇ ਲੋਕਲ ਲੋਕ ਜਿਹੜੇ ਆ ਸਾਰੇ ਇਲਾਕੇ ਇੱਕ ਮੁੱਠ ਹੋ ਕੇ, ਇੱਕੋ ਟਾਰਗੇਟ ਆ ਸਭ ਦਾ ਕਿ ਇਸ ਇਲਾਕੇ ਤੇ ਜੋ ਮਰਜ਼ੀ ਹੋ ਜੇ, ਰਾਵੀ ਜ਼ੋਰ ਲਾ ਲੇ, ਹੁਣ ਆਪਾਂ ਰਾਵੀ ਨੂੰ ਟੱਪਣ ਨਹੀਂ ਦੇਣਾ ਪਾਰ, ਆਪਾਂ ਬੰਨ ਬੰਨ ਦੇਣੇ ਆ। ਸਾਡਾ ਅਕੀਦਾ ਅਕੀਦਾ ਅਸੀਂ ਪੂਰਾ ਕਰ ਲਿਆ ਹੁਣ।
ਮੰਤਰੀ ਸਾਹਿਬ ਜਿੰਦਾਬਾਦ, ਮੰਤਰੀ ਸਾਹਿਬ। ਚਲੋ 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 ਯਾਰ।